ਲੈ ਵੀ ਮਿੱਤਰਾ, ਹਾਏ jump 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 ਆ ਗਿਆ। ਟਲਾ ਲੈ ਗਿਆ, ਲੈ ਗਿਆ, ਲੈ ਗਿਆ, ਮੈਂ ਲੈ ਗਿਆ। ਆਪਾਂ ਲੈ ਗਏ, ਲੈ ਗਏ, ਲੈ ਗਏ ਕੱਢ ਕੇ, ਲੈ ਗਏ ਕੱਢ ਕੇ, ਲੈ ਗਏ ਕੱਢ ਕੇ। ਚੱਕ ਮਿੱਤਰਾ, ਚੋਬਰ ਹੱਥ 'ਚ ਬੀੜੀ ਲਈ ਜਾਂਦਾ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਚੱਲੇ ਆਂ ਬਰਨਾਲੇ ਦੇ ਵੱਲ ਨੂੰ। ਤੇ ਮਿੱਤਰੋ ਬਰਨਾਲੇ ਦੀਆਂ ਗਲੀਆਂ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਕੀ ਚੀਜ਼ ਮਸ਼ਹੂਰ ਆ ਤੇ ਕੀ ਗੱਲਬਾਤ ਆ। ਆ ਗਿਆ ਸਾਡੇ ਪਿੰਡ ਦਾ ਸਰਬੰਸਦਾਨੀ ਚੌਂਕ। ਤੇ ਮਿੱਤਰੋ ਪਹਿਲਾ ਮੋੜ ਆਪਾਂ ਪਿੰਡ ਵਾਲਾ ਘੁਮਾਤਾ ਤੇ ਅੱਗੇ ਕਹਿੰਦੇ ਚੋਬਰ ਗੁਰਵੀਰ ਜਾਂਦਾ। ਗੁਰਵੀਰ ਮਿੱਤਰੋ ਇਧਰਲੇ ਪਾਸੇ ਢੋਲੀ ਪਾਈ ਫਿਰਦਾ ਚੋਬਰ ਤੇ ਮਿੱਤਰ ਆਪਣਾ। ਕਿਉਂ ਸਵੀਟੀ?
ਉਹ ਮੰਨ ਗਏ ਕਿਵੇਂ ਯਾਰ?
ਲੋਟਾ ਲੋਟਾ ਕਿੱਧਰ ਚੱਲੀ?
ਪੈਸ਼ਨ ਬਣਾ ਕੇ ਰੱਖਦਾ।
ਹੈਂ?
ਧੱਕੀ ਪਾਈ ਤੁਰਿਆ ਜਾਂਦਾ।
ਧੱਕ ਤਾਂ ਕਾਹਦੀ ਆ?
ਸਾਡੇ ਵੀ ਕਰਮਾਂ 'ਚ ਲਿਖਿਆ ਜੂ ਕਿਤੇ ਜਾਂ ਕੁਛ।
ਲਿਖਿਆ ਜੋ, ਲਿਖਿਆ ਜੋ। ਉਹ ਨਿਕਲਦੇ ਮਿੱਤਰੋ ਪਿੰਡ ਚੋਂ ਬਾਹਰ। ਇਹਦਾ ਹੈਲਮਟ ਜਾ ਕਿਤੇ ਪਾਇਆ ਨਹੀਂ ਯਾਰ, ਜਿਹਦੇ ਕਰਕੇ ਨਾ ਅੱਜ ਪਸੀਨੋ ਪਸੀਨੀ ਹੋਇਆ ਪਿਆ ਕੰਮ। ਗਰਮੀ ਬਹੁਤ ਆ, ਕਿਉਂਕਿ ਫਿਲਹਾਲ ਤਾਂ ਮੈਨੂੰ ਐ ਸੀਗਾ ਵੀ ਸ਼ਾਮ ਜਿਹੇ ਨੂੰ ਨਿਕਲਾਂਗੇ ਬਾਹਰ, ਇਦੋਂ ਵੱਧ ਸ਼ਾਮ ਹੋਣ ਤੋਂ ਬਾਅਦ ਘਰ ਤੇ ਉਦੋਂ ਬਾਅਦ ਤਾਂ ਹੋ ਜੂ ਹਨੇਰਾ। ਲਗਭਗ 6 ਵੱਜ ਗਏ, 6 ਵਜੇ ਵੀ ਅੱਗ ਪੂਰੀ ਫੁੱਲ ਹੀ ਪਈ ਜਾਂਦੀ ਆ। ਧੁੱਪ ਦੇਖਦਾ ਤਾਂ ਸੂਰਜ ਆ ਜਿਹੜਾ ਪ੍ਰਾਂਤ ਜਿੱਡਾ ਖੜਾ ਹਜੇ ਇੱਧਰਲੇ ਪਾਸੇ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਬਰਨਾਲੇ ਨੂੰ। ਕਹਿੰਦੇ ਹੋਗੇ ਰੋਂਗ ਸਾਈਡ ਦੱਬੀ ਜਾਂਦਾ, ਕਿਉਂਕਿ ਯਾਰ ਸਾਡੇ ਪਿੰਡ ਕੋਲ ਨਾ ਇੱਧਰਲੇ ਪਾਸੇ ਕੱਟ ਨਹੀਂ ਦਿੱਤਾ। ਸਾਹਮਣੇ ਆ ਗਿਆ ਚੀਮਾ। ਤੇ ਪੈਟਰੋਲ ਵੀ ਆਪਾਂ ਇਹਦੇ ਵਿੱਚ ਹਜੇ ਪਵਾਉਣਾ ਗਾ, ਕਿਉਂਕਿ ਬਲਿੰਕ ਕਰੀ ਜਾਂਦਾ 13 ਕਿਲੋਮੀਟਰ ਬਲਿੰਕ ਕਰਦਾ ਕਰਦਾ। ਇਹ ਤੋਂ ਪਹਿਲਾਂ ਅਸੀਂ ਚਲਾਤਾ, ਅੱਜ ਤਾਂ ਫਿਲਹਾਲ ਇਹ 3 ਕੀ ਚੱਲਿਆ, ਇਹ ਤੋਂ ਪਹਿਲਾਂ ਚਲਾਤਾ ਕਿਉਂਕਿ ਪੰਪ ਵਾਲੇ ਪਾਸੇ ਰੂਟ ਹੀ ਨਹੀਂ ਸੀ ਬਣਿਆ, ਇਸ ਕਰਕੇ ਯਾਰ ਸਾਨੂੰ ਅੱਜ ਰੋਂਗ ਸਾਈਡ ਹੋਣਾ ਪਿਆ। ਤੇ ਇਧਰਲੇ ਪਾਸੇ ਲੋਕ ਵੈਸੇ ਸੌਂ ਕੇ ਚਲਾਉਂਦੇ ਆ, ਪਤਾ ਨਹੀਂ ਕੀ ਚੱਕਰ ਆ। ਅੱਜ ਤਾਂ ਫਿਲਹਾਲ ਵਾਲੇ ਦਾ ਕੋਈ ਟੱਕਰਿਆ ਨਹੀਂ, ਕੋਈ ਕੋਈ ਤਾਂ ਜਮੀ ਮੂਹਰੇ ਕਰਕੇ ਖੜ ਜਾਂਦਾ ਹੁੰਦਾ। ਇਹ ਲੈ ਵੀ ਮਿੱਤਰੋ pump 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 ਦੇ ਉੱਤੇ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਲੈ ਵੀ ਮਿੱਤਰੋ ਹੁਣ ਇਹ 'ਚ ਪਵਾ ਲਈ ਆਪਾਂ ਪੈਟਰੋਲ, ਪੈਟਰੋਲ ਪਵਾ ਲਈਏ ਇਹ 'ਚ। ਤੇ ਲੋਕ ਯਾਰ ਇੰਨੀ ਹੈਰਾਨੀ ਜਿਹੀ ਨਾਲ ਕਿਉਂ ਦੇਖਦੇ ਆ? ਪੈਟਰੋਲ ਪਵਾ ਕੇ ਤੋਂ ਬਾਅਦ ਦੇ ਵਿੱਚ ਪਾਉਂਦੇ ਆ ਅੱਗੇ ਚੱਲਦੇ। ਕੁਛ ਪੈਟਰੋਲ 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 ਪੈ ਰਿਹਾ। ਟੈਂਕੀ ਨੂੰ ਲਾਈਏ ਲੌਕ। ਲੈ ਵੀ ਮਿੱਤਰੋ ਹੁਣ ਚੱਲਦੇ ਆ ਕੱਟ ਵੱਲ। ਤੇ ਦੋ ਟੱਕ ਹੋ ਚੁੱਕੇ ਆ ਆਪਣੇ ਪੈਟਰੋਲ ਦੇ।
ਤੇ ਜਿਹਦੇ ਨਾਲ ਆਪਣੀ ਅੱਜ ਦੀ ਰਾਈਡ ਆ ਜਿਹੜੀ ਬਹੁਤ ਘੈਂਟ ਲੱਗ ਜਾਣੀ ਆ। ਇੰਨੇ ਵੀ ਵਾਧੂ ਆ। ਸਾਡਾ ਜਿੰਮ ਕੋਚ ਜੰਟਾ ਫਿਲਹਾਲ ਦੀ ਪਛਾਣ ਦੇ ਵਿੱਚ ਆਪਾਂ ਆਉਣੇ ਨਹੀਂ, ਕਿਉਂਕਿ ਆਪਾਂ ਹੈਲਮਟ ਪਾਈ ਬੈਠੇ ਆ ਅੱਜ। ਆਪਾਂ ਹੈਲਮਟ ਤੋਂ ਬਿਨਾਂ ਹੀ ਗੇੜੇ ਦਿੱਤੇ ਆ ਹੁਣ ਤਾਂ ਹੀ। ਤਾਂ ਕਰਕੇ ਅਗਲਾ ਮੋਟਰਸਾਈਕਲ ਪਛਾਣ ਲੈਂਦੇ ਆ ਵੀ ਇਹ ਉਹਦਾ ਹੈਗਾ ਤੇ ਮੈਂ ਪਛਾਣ 'ਚ ਨਹੀਂ ਆਉਂਦਾ, ਡਾਊਟ ਜਿਹੇ 'ਚ ਹੀ ਰਹਿੰਦੇ ਆ। ਅੱਜ ਸੀਗੀ ਬਰਨਾਲਾ ਮੰਡੀ, ਜਿਹਦੇ ਕਰਕੇ ਟਰੈਕਟਰਾਂ ਦੀ ਆਵਾਜਾਈ ਹਜੇ ਆਪਾਂ ਨੂੰ ਹੋਰ ਵੀ ਮਿਲ ਸਕਦੀ ਆ। ਫਿਲਹਾਲ ਆਪਾਂ ਇੱਧਰੋਂ ਰੋਂਗ ਸਾਈਡ ਤੋਂ ਪਰ ਰਾਈਟ ਸਾਈਡ ਪਹੁੰਚ ਗਏ। ਇੱਧਰੋਂ ਤਾਂ ਨਹੀਂ ਆਉਂਦਾ ਕੁਛ, ਫਿਲਹਾਲ ਕਲੀਨ ਐਂਡ ਕਲੀਅਰ ਹੀ ਹੈ ਕੰਮ। ਲੈ ਵੀ ਗਾਇਸ, ਚੜ੍ਹ ਗਏ ਹਾਈਵੇ ਤੇ ਚੋਬਰ। ਹੁਣ ਦੇਖਦੇ ਆ ਛੱਡ ਕੇ ਚੌਥੇ ਗੇਅਰ 'ਚ ਕਿੰਨੇ ਤੇ ਚੜ੍ਹਦਾ। ਕਿਆ ਬਾਤ ਹੈ। 100 ਤੇ ਯਾਰ ਮੇਰੇ ਨਾ ਦੂਜਾ ਅੱਖਾਂ ਜਿਹਾ ਲਾਈ ਬੈਠਾ, ਜਿਹਦੇ ਕਰਕੇ ਯਾਰ ਨੋਇਸ ਬਹੁਤ ਆਉਂਦੀ ਹੋਣੀ ਆ। ਹੁਣ ਘਟੀ ਹੋਣੀ ਆ ਕਿਉਂਕਿ ਆਪਾਂ ਡਬਲ ਸੀਲਡ ਕਰਤਾ ਕੰਮ। ਹੁਣ ਸਿਰਾ ਲੱਗ ਗਿਆ ਉਹ ਜਮਾ, ਕਿਉਂਕਿ ਬਾਹਰੋਂ ਨੋਇਸ ਬਿਲਕੁਲ ਹੀ ਬੰਦ ਕਰ ਦਿੰਦਾ ਇਹ। ਕਿਆ ਬਾਤ ਹੈ, ਹਵਾ ਯਾਰ ਹੁਣ ਲੱਗਣ ਲੱਗੀ ਆ। ਪਹਿਲਾਂ ਤਾਂ ਐਂ ਸੀਗਾ ਵੀ ਹੈਲਮਟ ਨਹੀਂ ਆ, ਆਪਾਂ ਪਤਾ ਨਹੀਂ ਕੀ ਟੋਪਾ ਜਿਹਾ ਸਿਰ ਤੇ ਧਰ ਲਿਆ ਯਾਰ, ਔਖਾ ਕੰਮ, ਸਾਹ ਬੰਦ ਹੋਇਆ ਪਿਆ ਸੀ ਪਹਿਲਾਂ ਤਾਂ ਸੱਚੀ ਹਕੀਕਤ ਦੱਸ ਗਿਆ ਹੈਲਮਟ ਕਿਉਂਕਿ ਪਾਇਆ ਹੈ ਨਹੀਂ। ਜਿਹੜਾ ਆਪਾਂ ਪਹਿਲਾਂ ਵਾਲਾ ਹੈਲਮਟ ਵੀ ਪਾਉਂਦੇ ਸੀ ਉਹ ਲਗਭਗ ਯਾਰ ਥੋੜ੍ਹਾ ਜਿਹਾ ਓਪਨ ਰਹਿੰਦਾ ਸੀ, ਜਿਹਦੇ ਕਰਕੇ ਸੌਖਾ ਹੋ ਜਾਂਦਾ ਸੀ ਕੰਮ, ਮਤਲਬ ਹਵਾ ਹੁਵਾ ਆਈ ਜਾਂਦੀ ਸੀ। ਇਹ ਬਿਲਕੁਲ ਹੀ ਲੌਕ ਜੇ ਹੋ ਜਾਂਦਾ, ਇਹਦੇ 'ਚ ਨੂੰ ਹਵਾ ਘੱਟ ਆਉਂਦੀ ਹੈ, ਹੇਠਾਂ ਤੋਂ ਵੀ ਹਵਾ ਨਹੀਂ ਪੈਂਦੀ। ਸੋ ਇੰਨਾ ਕੁ ਤਾਂ ਯਾਰ ਤੁਹਾਨੂੰ ਪਤਾ ਹੁਣ ਕਰਨਾ ਹੀ ਪੈਣਾ ਯਾਰ ਜੇ ਆਵਾਜ਼ ਦੀ ਕੁਆਲਿਟੀ ਲੈਣੀ ਹੈ ਹਨਾ। ਤੇ ਹੁਣ ਪਾਉਂਦੇ ਆ ਬਰਨਾਲੇ ਨੂੰ ਚਾਲੇ। ਸੋ ਫਾਈਨਲੀ ਮਿੱਤਰੋ ਬਰਨਾਲੇ ਐਂਟਰੀ ਲਗਭਗ ਆਪਾਂ ਮਾਰੀ ਲਈ। ਮੂਹਰੇ ਜਾਂਦੀ ਆ PRTC ਬੱਸ ਤੇ ਚੋਬਰਾਂ ਦੇ ਪਾਇਆ ਵਾ ਹੈਲਮਟ। ਤੁਹਾਨੂੰ ਪਤਾ ਆਪਣੇ ਰੇਤੇ ਦੀਆਂ ਰੂੜੀਆਂ ਤਾਂ ਅੱਜ ਬਚਣੀਆਂ ਹੀ ਕੋਈ ਨਹੀਂ, ਤੇ ਆਪਾਂ ਇਹਨੂੰ ਛੇਤੀ ਛੇਤੀ ਕਰਾਂਗੇ ਓਵਰਟੇਕ। ਪਰ ਆਪਣਾ ਯਾਰ ਸਿੰਗਲ ਰੋਡ ਆਊ ਇੱਥੇ ਹਨਾ, ਘੁਮਾਈ ਨਾ ਦਈਏ ਛੇਤੀ ਪਹੁੰਚਣ ਵਾਲਾ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕੱਲ੍ਹ ਦੱਸ ਕਿਹਦੇ ਨਾਲ ਬਿਤਾਈ ਰਾਤ ਹੈ। ਲੱਗਦਾ ਬੱਸ ਵਾਲੇ ਵੀ ਉਸੇ ਚੱਕਰ 'ਚ ਹੀ ਆ, ਸਾਥੋਂ ਪਹਿਲਾਂ ਕਿਵੇਂ ਲੰਘ ਜਾਏਗਾ ਸੱਜਣਾ। ਓ ਨੋ, ਇੱਧਰ ਤਾਂ ਰੋੜੇ ਵੱਟੇ ਬਾਹਲਾ ਕੁਛ ਪਾਇਆ ਪਿਆ, ਆਠਾ ਬਣ ਸਕਦਾ ਜ਼ਿੰਦਗੀ ਦਾ, ਇਸ ਕਰਕੇ ਆਪਾਂ ਅੱਗੇ ਵਧ ਗਏ। ਬੱਸ ਵਾਲਾ ਵੀ ਕਹਿੰਦਾ ਉਹ ਕੀ ਖਾ ਕੇ ਚਲਾ ਰਿਹਾ ਚੋਬਰ, ਕੀ ਖਾ ਕੇ ਚਲਾ ਰਿਹਾ। ਇੱਧਰੋਂ ਵੀ ਲੰਘ ਛੇਤੀ ਛੇਤੀ। ਸਵਿਫਟ ਸਵਿਫਟ ਆਪਾਂ ਰੋਂਗ ਸਾਈਡ ਮਿੱਤਰੋ ਓਵਰਟੇਕ ਕਰ ਰਹੇ ਹਾਂ ਫਿਲਹਾਲ। ਇਹ ਤੁਸੀਂ ਨਹੀਂ ਕਰਨਾ, ਤੁਸੀਂ ਬਿਲਕੁਲ ਨਹੀਂ ਕਰਨਾ ਇਹ ਕੰਮ ਜਿਹੜਾ ਮੈਂ ਕਰ ਰਿਹਾ। ਦੇਖੋ ਇੱਧਰ ਆਲਟੋ ਵਾਲਾ ਯਾਰ, ਫਿਲਹਾਲ ਸਾਨੂੰ ਥੋੜ੍ਹੀ ਜਿਹੀ ਜਗ੍ਹਾ ਹੀ ਕਾਫੀ ਹੈ। ਲੈ ਵੀ ਮਿੱਤਰੋ ਮਾਰਤੀ ਐਂਟਰੀ ਬਰਨਾਲੇ 'ਚ। ਬਾਬਾ ਘਬਰਾ ਗਿਆ ਲੱਗਦਾ ਦੇਖ ਕੇ। ਇੱਥੋਂ ਐਂ ਨੂੰ ਕਰ ਦਿੰਦੇ ਹਾਂ ਆਪਾਂ, ਇੱਥੋਂ ਐਂ ਨੂੰ ਕਰ ਦਿੰਦੇ ਹਾਂ ਆਪਾਂ।
ਹੁਣ ਜਾ ਰਹੇ ਹਾਂ ਮਿੱਤਰੋ ਆਪਾਂ ਤਰਕਸ਼ੀਲ ਚੌਂਕ ਦੇ ਵੱਲ ਵੱਲ। ਪ੍ਰੋ ਮਾੜਾ ਜਿਹਾ ਈ ਰਿਕਸ਼ੇ ਵਾਲਿਆ ਭਾਈਆ ਵੇ ਦੇ ਸਾਈਡ ਸਾਨੂੰ ਤੂੰ ਵੀ ਅਗਲੀ ਸਤਰ ਨਹੀਂ ਜੁੜੀ। ਗੱਲ ਦੱਸੀ ਕਿਹਦੇ ਨਾਲ, ਇੱਥੋਂ ਤਾਂ ਹੌਲੀ ਕਰ ਲਾ ਜੱਟਾ, ਕਿਉਂਕਿ ਇੱਥੇ ਲੱਗਦੀ ਹੈ ਜੀ ਟਰੈਕਟਰਾਂ ਦੀ ਮੰਡੀ। ਇੱਥੋਂ ਕਿਸੇ ਵੇਲੇ ਕੋਈ ਵੀ ਚਟਵੈੜ ਟਰੈਕਟਰ ਕੱਢ ਕੇ ਆਪਣੇ ਮੂਹਰੇ ਕਰ ਸਕਦਾ, ਚਾਈ ਚਾਈ ਵੀ ਕਰ ਸਕਦਾ, ਕੋਈ ਦੁਖੀ ਹਿਰਦੇ ਨਾਲ ਵੀ ਕਰ ਸਕਦਾ। ਤੇ ਇੱਥੋਂ ਆਪਾਂ ਹੁਣ ਕਰੀਏ ਕ੍ਰੋਸਿੰਗ, ਕ੍ਰੋਸਿੰਗ, ਕ੍ਰੋਸਿੰਗ। ਚੱਕਰ ਪੈ ਗਿਆ, ਪੈ ਗਿਆ, ਪੈ ਗਿਆ। ਸਵਿਫਟ ਵਾਲਾ ਲੈ ਗਿਆ, ਲੈ ਗਿਆ, ਲੈ ਗਿਆ, ਮੈਂ ਲੈ ਗਿਆ। ਆਪਾਂ ਲੈ ਗਏ, ਲੈ ਗਏ, ਲੈ ਗਏ, ਕੱਢ ਕੇ ਲੈ ਗਏ, ਕੱਢ ਕੇ ਲੈ ਗਏ, ਕੱਢ ਕੇ। ਚਲੋ ਸੱਜਣਾ ਘਰ ਜਨਾਨੀ ਜੀ ਪਾਸੇ। ਉਹ ਤੁਹਾਡੀ ਭੈਣ ਦੀ ਤੇਜ਼ ਆ ਉਹ ਤਾਂ, ਸਾਥੋਂ ਕਿੱਥੇ ਜਾਏਗਾ ਬਚ ਕੇ, ਅਸੀਂ ਤੈਥੋਂ ਵੀ ਤੇਜ਼ ਆ। ਮਿੱਤਰੋ ਤੁਹਾਨੂੰ ਦਿਖਾਉਣੀਆਂ ਅੱਜ ਮੇਨ ਮੇਨ ਚੀਜ਼ਾਂ ਜੀਆਂ ਯਾਰ ਬਰਨਾਲੇ ਦੀਆਂ। ਫਿਲਹਾਲ ਆਊਟਲੈਟ ਦਾ ਵੀ ਸੀ ਪ੍ਰੋਗਰਾਮ, ਪਰ ਮੈਨੂੰ ਕਾਲ ਆ ਗਈ ਜਿਹਦੇ ਕਰਕੇ ਆਪਾਂ Barnala ਗਏ ਜਿਹੜਾ ਜਲਦੀ ਜਲਦੀ ਕਵਰ ਕਰਕੇ ਵਾਪਸੀਆਂ ਕਰਾਂਗੇ। ਤੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਸੱਜਣਾ ਸਮੇਂ ਦੀ, ਸਮਾਂ ਕਿਤਨਾ ਹੋ ਗਿਆ ਹੈ ਬਾਈ? 6:20 ਹੋ ਗਏ ਤੇ 7 ਵਜੇ ਦੇ ਕਰੀਬ ਯਾਰ ਆਪਾਂ ਇੱਥੋਂ ਕਲੱਚ ਕਰਕੇ ਲੰਘ ਜਾਣਾ। ਬਾਕੀ ਸਮਾਂ ਹੀ ਬਤਾਏਗਾ ਕਿਆ ਬਣਤਾ ਹੈ ਬਾਈ। ਇਹਨੂੰ ਵੀ ਕਰ ਓਵਰਟੇਕ। ਸਾਲਾ PRTCਆਂ ਬੜੀਆਂ ਟੱਕਰ ਰਹੀਆਂ ਅੱਜ ਯਾਰ, ਲੱਗਦਾ ਰੈਲੀ ਤੇ ਗਈਆਂ ਨਹੀਂ। ਸੋ ਫਾਈਨਲੀ ਮਿੱਤਰੋ ਹੁਣ ਆਪਾਂ ਸੱਚੀ ਮੁੱਚੀ ਬਰਨਾਲੇ 'ਚ ਵੜ ਗਏ, ਕਿਉਂਕਿ ਪਹਿਲਾਂ ਤਾਂ ਸੀਗੇ ਆਪਾਂ ਬਾਰ-ਬਾਰ ਉੱਥੋਂ ਆਉਂਦੇ ਹੈਗੇ ਬਰਨਾਲੇ ਦੇ ਬਾਹਰਲੇ ਚੌਂਕ ਸ਼ੁਰੂ। ਤੇ ਮੇਨ ਬਰਨਾਲੇ ਦੀ ਆਪਾਂ ਗੱਲ ਕਰੀਏ ਐਂਟਰੀ ਦੀ, ਮੇਨ ਬਰਨਾਲੇ ਦੀ ਐਂਟਰੀ ਹੁੰਦੀ ਆ ਆਹ ਜਗ੍ਹਾ ਤੋਂ। ਇੱਥੇ ਮਿੱਤਰੋ ਸਾਹਮਣੇ ਆ ਗਿਆ ਬੱਸ ਸਟੈਂਡ ਆ, ਬੱਸ ਉਧਰਲੇ ਪਾਸੇ ਜਾ ਕੇ ਕਰੂਗੀ ਐਂਟਰ, ਐਂਟਰ ਕਰੂ, ਘੁੰਮੂਗੀ, ਜੋ ਮਰਜ਼ੀ ਲਾ ਲਓ। ਤੇ ਇੱਥੇ ਆ ਗਈ ਸ਼ਾਪ ਵੀਰ ਮੈਗਨਮ ਟੈਟੂ ਵਾਲੇ ਦੀ, ਫਿਲਹਾਲ ਮੈਨੂੰ ਲੱਗਦਾ ਬੰਦ ਆ। ਤੇ ਚਾਹ ਵਾਲਾ ਮੇਰੇ ਕਨੀ ਟੇਢਾ ਝਾਕ ਕੇ ਗਿਆ, ਲੱਗਦਾ ਪਛਾਣ ਰਿਹਾ ਹੋਣਾ। ਇਹ ਪੁਰਾਣੀ ਦੇਖਿਆ ਲੱਗਦਾ, ਦੇਖਿਆ ਲੱਗਦਾ, ਪਰ ਇਹ ਪੁਰਾਣੀ ਅੱਜ ਨਹੀਂ ਪਛਾਣ ਚ ਆਉਂਦਾ। ਇੱਧਰਲੇ ਪਾਸੇ ਆ ਗਿਆ ਗਾਈਜ਼ ਬੱਸ ਸਟੈਂਡ, ਤੇ ਹੁਣ ਆਪਾਂ ਕਰ ਰਹੇ ਹਾਂ ਐਂਟਰੀ ਵਿੱਚ ਬਰਨਾਲੇ ਦੇ। ਫਿਲਹਾਲ ਤਾਂ ਯਾਰ ਜਦੋਂ ਵੀ ਅਸੀਂ ਤਾਂ ਖਾਸ ਕਰਕੇ ਜਦੋਂ ਆਉਂਦੇ ਹਾਂ ਯਾਰ, ਜਿਹੜੀ ਚੀਜ਼ ਦੀ ਲੋੜ ਜੀ ਹੁੰਦੀ ਆ ਨਾ, ਸਾਡੀਆਂ ਲੋੜਾਂ ਦੀ ਪੂਰਤੀ ਬਸ ਆਹ ਸਾਹਮਣੇ ਬਾਜ਼ਾਰ ਆ ਜਾਂ ਮਾੜਾ ਜਿਹਾ ਮੁੜ ਕੇ ਸਦਰ ਬਾਜ਼ਾਰ ਆ, ਉੱਥੇ ਹੀ ਹੋ ਜਾਂਦੀ ਆ। ਉਦੋਂ ਡੀਪਲੀ ਕਿਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਵਿੱਚ ਰਿਹਾਇਸ਼ੀ ਇਲਾਕਾ ਆ ਗਿਆ। ਟੀ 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 ਲਾ ਪਾਸੇ। ਤੇ ਜਿਹੜੇ ਤੁਸੀਂ ਮਿੱਤਰੋ ਬਰਨਾਲੇ ਦੇ ਸੁਣਦੇ ਹੋਵੋਗੇ ਬਹੁਤ ਵੀਰਾਂ ਤੋਂ, ਕਿਉਂਕਿ ਜਿਹੜੇ ਵੀਰ ਪਹਿਲਾਂ ਆ ਕੇ ਇੱਥੇ ਕੁਲਚੇ ਖਾ ਕੇ ਗਏ ਆ, ਉੱਧਰਲੀ ਸਾਈਡ ਸੀ ਬੱਸ ਸਟੈਂਡ, ਬੱਸ ਸਟੈਂਡ ਤੋਂ ਬਿਲਕੁਲ ਸਿੱਧਾ ਆ ਕੇ ਉਹ ਜਿਹੜੇ ਸਵਾਦ ਸਵਾਦ ਕੁਲਚੇ ਬਣਾਉਂਦੇ ਆ, ਮੱਖਣ ਪਨੀਰ ਵਾਲੇ ਚੋਬਰ ਇੱਧਰਲੇ ਪਾਸੇ ਬਣਾਉਂਦੇ ਆ, ਉਹ ਸਾਹਮਣੇ ਉਹ ਖੁੱਲ੍ਹੇ ਥਾਂ ਦੇ ਵਿੱਚ ਸਾਂਝ ਕੇਂਦਰ, ਸਾਂਝ ਕੇਂਦਰ ਦੇ ਬਿਲਕੁਲ ਨਾਲ ਤੁਹਾਨੂੰ ਮਿਲ ਜਾਣਗੇ ਕੁਲਚੇ ਮੱਖਣ ਵਾਲੇ, ਇੱਥੋਂ ਹੀ ਮਿਲ ਜਾਣਗੇ। ਪਰ ਇਹ ਵੀ ਬਹੁਤ ਘੈਂਟ ਬਣਾਉਂਦਾ ਯਾਰ, ਆਪਾਂ ਖਾਧੇ ਇੱਥੋਂ ਵੀ।
ਯਾਰ ਅੱਗੇ ਵੇਖ ਤੂੰ ਸੱਜਣਾ। ਕੀ ਯਾਰ, ਪਹਿਲਾਂ ਮੂੰਹ ਦੂਜੇ ਪਾਸੇ ਚੱਕ ਲੈਂਦੇ ਆ, ਫਿਰ ਮੂਹਰੇ ਕਰ ਦਿੰਦੇ ਆ, ਸਮਝੋਂ ਬਾਹਰ ਹੋਈ ਪਈ ਆ ਕਹਾਣੀ। ਏ ਅੰਕਲ, ਲੱਗਦਾ ਅੱਜ ਸਕੂਟਰੀਆਂ ਵਾਲਿਆਂ ਨੇ ਲਹੂ ਪੀਣਾ ਸਾਡਾ। ਤੂੰ ਕਰ ਮੂਹਰੇ, ਤੂੰ ਰਹਿ ਗਿਆ ਸੀ ਯਾਰ। ਸੱਚੀ ਲੱਗਦਾ ਸਕੂਟਰੀ ਵਾਲਿਆਂ ਨੇ ਲਹੂ ਪੀਣਾ। ਇੱਕ ਆਹ ਆ ਗਿਆ ਹੁਣ ਮੂਹਰੇ ਲੈ ਕੇ, ਕਿੱਧਰ ਲਈ ਫਿਰਦੇ ਰੌਂਗ ਸਾਈਡ ਜੇ? ਲੈ ਤੇਰੀ ਘਾਟ ਸੀ। ਇਹ ਹੋ ਕਿਆ ਰਹਾ ਹੈ ਬਾਜ਼ਾਰ 'ਚ ਵੜਨ ਸਾਰ ਹੀ ਹਮਾਰੇ ਸਾਥ ਬਾਈ। ਚਲੋ ਚਲੋ ਚਲੋ, 31 41 31 44 31 44 ਬੁਲਟ ਕਰ ਪਾਸੇ ਵੇ ਸੱਜਣਾ, ਪਾਸੇ ਵੇ ਸੱਜਣਾ, ਕਰ ਲਾ ਪਾਸੇ, ਕਿਉਂਕਿ ਅਸੀਂ ਲੰਘਣਾ ਇੱਥੋਂ ਦੀ। ਸੋ ਰੇਹੜੀਆਂ ਜਾਣਾ ਤੋਂ ਵੱਧ ਬਚਣਾ ਪੈਂਦਾ, ਕਿਉਂਕਿ ਇਹ ਇੱਕ ਟਾਇਰ ਦੀ ਘੁੰਮ ਜਾਂਦੀ ਹੈ। ਜਿਹੋ ਜਿਹਾ ਜਿਵੇਂ ਕਹੀਏ ਟਰੈਕਟਰ ਅੰਦਰਲੇ ਬ੍ਰੇਕਾਂ ਦੇ ਬਾਹਰਲੇ ਬ੍ਰੇਕਾਂ ਦੇ ਘੁਮਾ ਲਿਆ, ਜਿਹੇ ਜੀ ਰੇਹੜੀ ਘੁਮਾ ਲਈ, ਗੱਲਬਾਤ ਇੱਕ ਹੀ ਆ, ਜ਼ੀਰੋ ਪਾ ਜਾਂਦੀ ਆ ਇਹ ਥਾਂ 'ਤੇ। ਤੇ ਫਿਲਹਾਲ ਆ ਗਿਆ ਸਦਰ ਬਾਜ਼ਾਰ, ਸਦਰ ਬਾਜ਼ਾਰ ਨਹੀਂ ਸੌਰੀ, ਇੱਕ ਛੋਟਾ ਬਾਜ਼ਾਰ ਜਿੱਥੇ ਸਾਡੀਆਂ ਲੋੜਾਂ ਦੀ ਪੂਰਤੀ ਲਗਭਗ ਹੋਈ ਜਾਂਦੀ ਆ। ਹੁਣ ਤੁਹਾਨੂੰ ਆਪਾਂ ਸਦਰ ਬਾਜ਼ਾਰ ਦਿਖਾਉਂਦੇ ਹਾਂ ਇੱਥੋਂ ਦਾ। ਆ ਗਿਆ ਜੀ ਚੌਂਕ। ਫਿਲਹਾਲ ਇਹ ਕਰਤਾ ਹੁਣ ਡਿਵੈਲਪ ਪੂਰਾ ਫੁੱਲ। ਇੱਧਰ ਦੀ ਹੈਗਾ ਗਾ ਜੀ ਰਸਤਾ ਬੰਦ ਤੇ ਆਪਾਂ ਨੂੰ ਜਾਣਾ ਪਊ ਇੱਧਰਲੇ ਪਾਸੇ ਦੀ। ਇਹ ਚੱਕ ਲਿਆ ਸੀ ਸਕੂਟਰੀ ਵਾਲਾ ਓਏ। ਸਾਲਾ ਸਕੂਟਰੀਆਂ ਵਾਲਿਆਂ ਦਾ ਬੜਾ ਰੌਲਾ ਪਿਆ ਰਿਹਾ ਯਾਰ ਅੱਜ, ਕੀ ਚੱਕਰ ਆ? ਆ ਗਿਆ ਜੀ ਸਿੱਧਾ ਜਾਣ ਵਾਲਾ ਮੇਨ ਬਾਜ਼ਾਰ ਦੇ ਵਿੱਚ ਰਸਤਾ। ਇੱਥੋਂ ਜਦੋਂ ਤੁਸੀਂ ਸਿੱਧੇ ਜਾਓਗੇ ਸਾਹਮਣੇ ਆ ਜਾਂਦਾ ਰੇਲਵੇ ਸਟੇਸ਼ਨ। ਅੱਜ ਤੁਹਾਨੂੰ Barnala ਦਿਖਾ ਦੇਣਾ ਆਪਾਂ ਸਾਰਾ, ਸਾਡਾ ਸ਼ਹਿਰ ਆ ਯਾਰ, ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਨਹੀਂ? ਸਾਰਾ Barnala ਦਿਖਾ ਦਾਂਗੇ ਅੱਜ ਤੁਹਾਨੂੰ। ਪੁਲਿਸ ਵਾਲਾ ਬੜਾ ਕਸੂਤਾ ਝਾਕ ਕੇ ਗਿਆ, ਲੱਗਦਾ ਚਲਾਨ ਕੱਟਣ ਦੀ ਇੱਛਾ ਸੀ, ਤੇਜ਼ੀ ਸੀ ਤਾਂ ਹੀ ਨਹੀਂ ਯਾਰ ਤੁਹਾਡਾ ਚੱਕਿਆ ਗਿਆ, ਨਹੀਂ ਸਾਡਾ ਚਲਾਨ ਹੋ ਸਕਦਾ ਸੀ। ਲੈ ਮਿੱਤਰੋ, ਆ ਗਿਆ ਸਦਰ ਬਾਜ਼ਾਰ। ਉਹ ਸਦਰ ਬਾਜ਼ਾਰ ਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ। ਇਹ ਆ ਗਿਆ ਜੀ ਸਦਰ ਬਾਜ਼ਾਰ। ਸਕੂਟਰੀ, ਆਹ ਸਕੂਟਰੀ ਸਾਲੀ ਜੇ ਬੰਦੇ ਥੱਲੇ ਆ ਚਾਹੇ ਜਨਾਨੀ ਥੱਲੇ ਆ, ਇਹ ਖਤਰੇ ਦੀ ਘੰਟ ਹੀ ਆ ਕੁੱਲ ਮਿਲਾ ਕੇ ਲੱਗਦਾ। ਇਹਦਾ ਹਿਸਾਬ ਕਿਤਾਬ ਹੀ ਸਾਲਾ ਪੁੱਠਾ ਮੈਨੂੰ ਲੱਗਦਾ। ਇਹ ਆ ਗਿਆ ਜੀ ਸਦਰ ਬਾਜ਼ਾਰ ਤੇ ਇੱਥੇ ਦੀਆਂ ਦੋ ਤਿੰਨ ਚੀਜ਼ਾਂ ਫੇਮਸ ਨੇ। ਇੱਕ ਤਾਂ ਇੱਥੇ ਹੈਗਾ ਜੀ ਬੰਸੀ ਪੁਰੀਆਂ ਵਾਲਾ, ਉਹ ਇੱਥੋਂ ਇੱਕ ਗਲੀ, ਆਹ ਗਲੀ ਆ ਖਾਨੀ ਅਗਲੀ ਗਲੀ ਆ ਯਾਰ, ਉਹ ਮੁੜ ਕੇ ਬਸ ਹੈਗਾ ਗਾ। ਉਹਦੀਆਂ ਪੂਰੀਆਂ ਬਹੁਤ ਟੇਸਟੀ ਨੇ ਯਾਰ। ਤੇ ਆਪਾਂ ਮੇਨ ਬਾਜ਼ਾਰ ਵਿੱਚ ਦੀ ਲੰਘੀਏ ਛੇਤੀ ਛੇਤੀ। ਆ ਚੋਬਰ ਡਾਕੂ ਬਣਿਆ ਫਿਰਦਾ ਪਰਨਾ ਪੁਰਨਾ ਲਪੇਟ ਕੇ ਲੱਗਦਾ।
ਤੋਰ ਲਾ ਭਾਈ, ਤੇ ਤੂੰ ਹੀ ਡਾਕੂ ਬਣਿਆ ਫਿਰਦਾ ਭਾਈ ਇਹ ਤਾਂ। ਪਰ ਨਹੀਂ ਡਾਕੂ ਵਾਲਾ ਬੰਨਾ ਚੋਬਰ ਨੇ ਇਹੀ ਗਲੀ ਆ ਮਿੱਤਰੋ। ਮਾਰਕੀਟ ਵਾਲਾ ਮੂਹਰੇ ਹਰਾ ਜਿਹਾ ਬੈਨਰ ਲੱਗਿਆ, ਇੱਧਰ ਤੁਹਾਨੂੰ ਮਿਲਣਗੀਆਂ ਬਾਂਸੀ ਦੀਆਂ ਬੁੜੀਆਂ ਦੇ ਸਾਹਮਣੇ ਆ ਬਿਲਕੁਲ ਰੇਲਵੇ ਸਟੇਸ਼ਨ। ਇੱਥੋਂ ਬਿਲਕੁਲ ਸਾਹਮਣੇ ਆ ਰੇਲਵੇ ਸਟੇਸ਼ਨ। ਤੇ ਉੱਪਰ ਖਤਰਨਾਕ ਭੂਤ 'ਚ ਫਿਰਦੇ ਆ ਯਾਰ ਸਾਰੇ। ਇਹ ਵੀ ਪੱਟਤਾ ਬਾਜ਼ਾਰ, ਇਹ ਸਹੀ ਸਲਾਮਤ ਸੀ। ਪਤਾ ਨਹੀਂ ਕਿਹੜੀ ਭੈਣ ਦੀ ਡਿਵੈਲਪਮੈਂਟ ਕਰ ਰਹੀ ਆ ਸਰਕਾਰ ਯਾਰ, ਖੁੱਲੀ ਤੁਰੀ ਜਾਂਦੀ ਆ ਸਾਰੇ ਬਾਜ਼ਾਰ। ਤਾਂ ਯਾਰ ਸ਼ਹਿਰ ਬਣ ਗਿਆ। ਕਿਹੜੀ ਡਿਵੈਲਪਮੈਂਟ ਕਰ ਰਹੀ ਆ ਸਰਕਾਰ, ਪੱਟਦੇ ਸਾਰੇ ਬਾਜ਼ਾਰ। ਹਾਂ ਵਾਹ ਜੀ ਵਾਹ। ਤੇ ਇੱਧਰਲੇ ਪਾਸੇ ਆ ਗਿਆ ਫਰਵਾਹੀ ਬਾਜ਼ਾਰ। ਤੇ ਹੁਣ ਆਪਾਂ ਫਿਲਹਾਲ ਇੱਥੋਂ ਕਰਾਂਗੇ ਕ੍ਰੋਸਿੰਗ, ਇੱਥੋਂ ਆਪਾਂ ਨਿਕਲਾਂਗੇ ਬਾਹਰ। ਇੱਧਰ ਆ ਗਿਆ ਸਾਹਮਣੇ ਕਚਹਿਰੀ ਚੌਂਕ ਆ ਜੀ ਇੱਧਰਲੇ ਪਾਸੇ ਦੀ। ਤੇ ਆਪਾਂ ਆਹ ਵੀ ਹੀ ਪਾ ਲਿਆ, ਤੰਗ ਜੀ ਵੀ ਪਾ ਲਿਆ। ਅਸੀਂ ਰੋਕਾਂਗੇ ਯਾਰ, ਤੂੰ ਲੰਘ। ਲੈ ਵੀ ਮਿੱਤਰਾ, ਘੁੰਮਣ ਘੇਰੀ ਘੁੰਮਣ ਘੇਰੀ 'ਚ ਪਾ ਰੱਖਿਆ ਯਾਰ। ਇਸ ਵੇਲੇ ਟ੍ਰੈਫਿਕ ਬੜਾ ਹੋ ਜਾਂਦਾ ਯਾਰ, ਇਹ ਭਾਨਾ ਬੜਾ ਲੋਚਾ ਇੱਥੇ। ਤੇ ਆਪਾਂ ਹੁਣ ਦੂਜੀ ਬਾਜ਼ਾਰ ਦੇ ਵਿੱਚ ਦੀ, ਦੂਜੇ ਵਿੱਚ ਦੀ ਆ ਰਹੇ ਹਾਂ ਬਾਹਰ। ਆਪਾਂ ਹੁਣ ਇੱਥੋਂ ਉਸੇ ਚੌਂਕ ਦੇ ਵਿੱਚ ਹੀ ਜਾ ਕੇ ਨਿਕਲਾਂਗੇ। ਤੇ ਹੁਣ ਆਪਾਂ ਜਾ ਕੇ ਯਾਰ ਇੱਕ ਵਾਰ ਯਾਰ ਰਾਜੇ ਕੋਲ ਖੜ੍ਹਦੇ ਹਾਂ ਵੀ ਹੈਗਾ ਲੰਘ ਗਿਆ ਵਾ ਉਹ। ਵੈਸੇ ਅੱਜ ਯਾਰ ਹੈਗਾ ਤਾਂ ਲੱਗਦਾ ਟੈਟੂ ਟੂ ਬਣਾਈ ਜਾਂਦਾ ਉਹ ਚੋਬਰ ਕਿਸੇ ਨਾ ਕਿਸੇ ਦੇ। ਯਾਰ ਸਕੂਟਰੀ ਤੂੰ ਨਾ ਚੜ੍ਹਦੀ ਉੱਤੇ ਸਾਡੇ। ਤੇ ਜੇ ਕੋਈ ਵੀਰ ਕਹਿੰਦਾ, ਕਿਸੇ ਵੀਰ ਦੇ ਮਨ ਦੇ ਵਿੱਚ ਵਿਚਾਰ ਆ ਵੀ ਮੈਂ ਖਾਣਾ ਜੀ ਸਾਊਥ ਵਾਲਿਆਂ ਦਾ ਫੂਡ, ਜਿਹਨੂੰ ਕਹਿੰਦੇ ਆ ਇਡਲੀ ਡੋਸਾ ਲੜ ਪਲੜ ਜੁਗਾੜ ਮਿੰਟ ਸਾਰਾ, ਤੁਹਾਨੂੰ ਉਹ ਟਿਕਾਣਾ ਦਿਖਾ ਦਿੰਦੇ ਹਾਂ। ਆਹ ਸੀ ਮਦਰਾਸੀ ਡੋਸਾ, ਫਿਲਹਾਲ ਅੱਜ ਇਹ ਬੰਦ ਆ, ਇੱਥੋਂ ਡੋਸੇ ਖਾ ਸਕਦੇ ਹੋ, ਬਹੁਤ ਸਵਾਦ ਦਿੰਦਾ। ਤੇ ਵੈਗਨਰ ਵਾਲੇ ਨੇ ਮੂਹਰੇ ਲਾ ਲਈ, ਹਾਂ ਹੁਣ ਰੋਕ ਲਈ, ਵਧੀਆ ਰਹਿ ਗਿਆ। ਕਿਉਂਕਿ ਅਸੀਂ ਵਰਲਡ ਵਾਈਡ ਕਰ ਦਾਂਗੇ, ਸਾਡੇ ਮੂਹਰੇ ਆਏਗਾ। ਇਹਨਾਂ ਤੋਂ ਬਚਣਾ ਪੈਂਦਾ ਯਾਰ, ਆਲਟੋ ਵਾਲਿਆਂ ਤੋਂ ਤਾਂ ਖਤਰੇ ਦੀ ਘੰਟ ਹੋਈ ਆ। ਇੱਥੋਂ ਵੀ ਲੰਘੇ ਯਾਰ, ਜਾਮੋ ਜਾਮੀ ਹੋਇਆ ਪਿਆ ਅੱਜ ਕੰਮ। ਕਿਆ ਚੱਕਰ ਆ ਯਾਰ, ਕਿਆ ਚੱਕਰ ਹੈ ਬਾਈ, ਕਿਆ ਚੱਕਰ ਹੈ।
ਹੈਂ, ਦੇਖ ਰਿਹਾ ਹੈਰਾਨ ਹੋ ਰਹੀ ਹੈ ਕਲਾਬੋ ਲੱਗਦਾ। ਏ ਹਾਏ ਹਾਏ ਹਾਏ, ਲੰਘ ਚੱਲ, ਲੰਘ ਚੱਲ ਪਿਆ, ਟੇਢਾ ਜਾਗ ਰਿਹਾ ਸੀ ਚੋਬਰ। ਇੱਧਰੋਂ ਇੱਧਰ ਦੀ ਚੱਲਦੇ ਆ ਮਿੱਤਰੋ, ਤੁਹਾਨੂੰ ਘਾਤਕ ਗਲੀ ਦਿਖਾਈਏ ਵੀ ਆ ਘਾਤਕ ਗਲੀ, ਇਹ ਘਾਤਕ ਗਲੀ, ਘਾਤਕ ਗਲੀ, ਘਾਤਕ ਗਲੀ। ਇੱਥੇ ਕਿੱਧਰ ਵਾੜ ਲਿਆ? ਇੱਥੇ ਲੱਗਦਾ ਓਵਰਟੇਕ, ਟੇਕ, ਟੇਕ, ਇੱਥੇ ਹੋ ਜਾਣਾ, ਇੱਥੇ ਹੋ ਜਾਣਾ ਮੋਟਰਸਾਈਕਲ ਨਾਲ ਓਵਰਟੇਕ। ਇਹ ਉਹ ਗਲੀ ਆ ਜਿਹਦੇ ਵਿੱਚ ਦੀ ਮੋਟਰਸਾਈਕਲ ਲੰਘਦਾ ਸੱਜਣਾ ਪੂਰਾ ਪੂਰਾ ਬੰਦੇ ਨੂੰ ਹੋਣਾ ਪੈਂਦਾ ਟੇਢਾ। ਹਾਏ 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 ਹਾਏ। Because ਇਹ ਗਲੀ ਆਪਾਂ ਕਿਉਂ ਚੁਣੀ? ਕਿਉਂਕਿ ਉਹ ਸਾਹਮਣੇ ਖੜ੍ਹੇ ਸੀ ਮਾਮੇ, ਜੋ ਕਿ ਆਪਾਂ ਨੂੰ ਚੱਕ ਸਕਦੇ ਸੀ। ਉਸ ਤੋਂ ਪਹਿਲਾਂ ਆਪਾਂ ਨੂੰ ਚੱਕਣ, ਆਪਾਂ ਨੂੰ ਦੇ ਕੇ ਧੋਖਾ ਲੰਘ ਜੀਏ ਪਏ ਵੇ ਇੱਥੋਂ। ਲੈ ਵੀ ਗਾਇਜ਼, ਹੁਣ ਮੁੜਦੇ ਹਾਂ ਇੱਧਰ ਨੂੰ। ਕਿਆ ਬਾਤ ਹੈ, ਇਹ ਉਹ ਵੀ ਆ ਗਿਆ ਜਿਹੜਾ ਤੁਹਾਨੂੰ ਮਿੱਤਰੋ ਸਟਾਰਟਿੰਗ ਦੇ ਵਿੱਚ ਆਪਾਂ ਜਦੋਂ ਸਦਰ ਬਾਜ਼ਾਰ 'ਚ ਐਂਟਰ ਹੋਏ ਸੀਗੇ, ਤੁਹਾਨੂੰ ਕਿਹਾ ਨਹੀਂ ਸੀ ਬੰਦ ਆ ਇਹ, ਇੱਧਰ 92 ਆ, ਆਪਾਂ ਤਾਂ ਸਿੱਧੇ ਲੰਘ ਗਏ, ਪਰ ਹਜੇ ਵੀ ਲੋਕ ਬਹੁਤ ਨੇ ਯਾਰ ਜਿਹੜੇ ਇੱਧਰ ਦੀ ਆ ਰਹੇ ਨੇ। ਸੋ ਇਹ ਗਲਤ ਆ ਯਾਰ, ਕਿਉਂਕਿ 92 ਨੂੰ 92 ਦੀ ਤਰ੍ਹਾਂ ਯੂਜ਼ ਕਰਨਾ ਚਾਹੀਦਾ ਯਾਰ। ਬੁਲਬੁਲਿਆਂ ਵਾਲਾ ਭਾਈ ਆ ਗਿਆ। ਚੱਲ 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 ਚੱਲ, ਲੰਘ ਜਾਂਗੇ ਅਸੀਂ। ਚੋਬਰ ਇੱਧਰਲੇ ਪਾਸੇ ਰੈੱਡ ਜਿਹੀਆਂ ਲਾਈਟਾਂ ਹੀ ਕਾਲੀਆਂ ਕਰੀ ਫਿਰਦਾ। ਮੈਂ ਸੋਚੀ ਜਾਂਦਾ ਮੈਂ ਕਿਹਾ ਮਗਰ ਯਾਰ ਲਾਲ ਕਿਉਂ ਨਹੀਂ ਦਿਸ ਰਿਹਾ ਕੁਛ। ਦੇਖੋ ਇੱਧਰ ਹਲਕੀ ਹਲਕੀ ਮੋਡੀਫਿਕੇਸ਼ਨ ਕਹਿੰਦੇ ਇਹਨੂੰ, ਹਲਕੀ ਹਲਕੀ। ਮੁੜਕਾ ਬਹੁਤ ਆਇਆ ਪਿਆ ਹੈਲਮਟ ਦੇ ਵਿੱਚ, ਹਵਾ ਨਾ ਗਾਈਜ਼ ਬਿਲਕੁਲ ਵੀ ਨਹੀਂ ਪੈਂਦੀ ਯਾਰ। ਤੈਨੂੰ ਬਰਨਾਲੇ ਦਾ ਮੇਨ ਨਾ ਛੋਟਾ ਜਿਹਾ ਟੂਰ ਕਰਾਤਾ ਅੱਜ, ਮੇਨ ਬਾਜ਼ਾਰ ਦਿਖਾਤਾ, ਚੌਂਕ ਦਿਖਾਤਾ, ਠੀਕ ਹੈ, ਚੌਂਕ ਦੇ ਵਿੱਚ ਕੀ ਮਿਲਦਾ ਉਹ ਦਿਖਾਤਾ ਤੁਹਾਨੂੰ, ਪੂਰੀਆਂ ਵਾਲਾ ਬੰਸੀ ਦਿਖਾਤਾ ਵੀ ਕਿੱਧਰਲੀ ਸਾਈਡ ਆ। ਫਿਲਹਾਲ ਗੱਡੀਆਂ ਵਾਲਿਆਂ ਤੋਂ ਕਰਾਈਏ ਹੁਣ ਸਾਈਡ ਸੂਡ ਲਈਏ ਇਹਨਾਂ ਤੋਂ ਯਾਰ, ਖਹਿੜਾ ਛਡਾਈਏ। ਇੱਥੋਂ ਤਾਂ ਐਵੇਂ ਲੰਘਣਾ ਪੈਣਾ, ਸਕੂਟਰੀ ਸਕੂਟਰੀ ਲੰਘ ਗਏ। ਜ਼ਾਲਮ ਜ਼ਾਲਮ ਦਾ ਬੱਚਾ ਇਹ ਲੈ ਵੀ ਮਿੱਤਰਾ, ਹਾਏ ਜੰਪ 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 ਆ ਗਿਆ। ਇਸ ਬਰਨਾਲੇ ਦਾ ਟੂਰ, ਲੇਡੀਜ਼ ਫਸਟ। ਹੋਰ ਤੂੰ ਲੰਘ ਜਾ ਦੱਸ ਪਤੰਦਰਾ, ਦੇਖ ਦੇਖ ਹੀ ਰੁਕੀ ਜਾਂਦਾ ਮੈਨੂੰ। ਦੇਖ ਕੇ ਰੁਕਣ ਵਾਲਾ ਕੰਮ ਥੋੜ੍ਹੀ ਆ ਯਾਰ, ਦੇਖ ਕੇ ਰੁਕਣੇ ਵਾਲਾ ਕੰਮ ਨਹੀਂ ਹੈ ਬਾਈ। ਆਹ ਦੇਖੋ ਬੈਠੇ ਇੱਧਰਲੇ ਪਾਸੇ ਮਿੱਤਰੋ ਸਰਕਾਰੀ ਸਾਹਣ, ਇਹਨਾਂ ਨੂੰ ਕੋਈ ਨਹੀਂ ਸਾਈਡ 'ਤੇ ਕਰ ਦਿੰਦਾ, ਐਂ ਕਹਿੰਦੇ ਆ ਇੱਥੇ ਬਹਿ ਗਏ ਰਸਤਾ ਸਾਡਾ ਤੇ ਰੋਕੇ ਜਗ੍ਹਾ ਸਾਡੀ। ਆਪ ਹੀ ਬੰਦਾ ਪਾਸਾ ਵੜਦਾ ਇਹਨਾਂ ਨੂੰ ਦੇਖ ਕੇ ਚੋਬਰਾਂ ਨੂੰ।
ਬਾਈ ਪਰਨੇ ਵਾਲਾ ਬੜਾ ਡਰ ਡਰ ਕੇ ਚਲਾ ਰਿਹਾ, ਕਿਉਂਕਿ ਇੱਥੇ ਵੀ ਮਾਮੇ ਕਿਤੇ ਕਿਤੇ ਖੜੇ ਹੁੰਦੇ ਆ। ਇਹ ਵੀ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾ ਰਹੇ ਆ ਆਪਾਂ ਮਿੱਤਰੋ। ਇੱਥੇ ਵੀ ਨਾਕਾ ਹੁੰਦੇ ਤੋਂ ਵੀ ਬਚਣਾ ਪੈਂਦਾ, ਇੱਥੇ ਵੀ ਕਲੱਚ ਕਿਸੇ ਵੇਲੇ ਕੋਈ ਵੀ ਕਰ ਸਕਦਾ ਤੁਹਾਡਾ ਕਲੱਚ। ਲੈ ਵੀ ਮਿੱਤਰਾ, ਤੂੰ ਕਰ ਸਾਡੇ ਮੂਹਰੇ, ਹੋਰ ਤਾਂ ਰਹਿ ਜੇ ਚਾਹੇ ਕੋਈ। ਸੋ ਗਾਈਜ਼ ਗਾਈਜ਼ ਗਾਈਜ਼, ਆਪਾਂ ਪਹੁੰਚ ਚੁੱਕੇ ਹਾਂ ਯਾਰ ਰਾਜੇ ਦੇ ਕੋਲ। ਕਿਆ ਬਾਤ ਹੈ, ਇਹ ਇੱਥੇ ਚੱਲਦੀ ਫੁੱਲ, ਇੱਥੇ ਚੱਲਦੀ ਡਾਊਨ। GoPro ਹਾਂ,
ਹਾਈ ਗਾਇਸ, ਕੈਸੇ ਹੋ? ਤਾਂ ਅੱਜ ਹੀ ਪਹੁੰਚੇ ਮੈਗਨਮ ਟੈਟੂ ਸਟੂਡੀਓ ਕੋਲੇ, ਬਾਹਰ ਆ ਸਾਡਾ। ਹਾਂ, ਤੇ
ਸਾਰਾ ਕੁਝ ਦੇਖ ਲਓ ਤੁਸੀਂ, ਬਾਈ ਤੋਂ ਟੈਟੂ ਬਣਵਾਓ, ਕਿਉਂਕਿ ਟੈਟੂ ਬਹੁਤ ਹੀ ਜ਼ਬਰਦਸਤ ਨਹੀਂ ਬਣਾਉਂਦਾ।
ਬਹੁਤ ਤੇ ਆਪਣੀ ਆਫਰ ਵੀ ਲੱਗੀ ਹੋਈ ਹੈ 9 ਤਰੀਕ ਤੱਕ ਲੋਹੜੀ ਦੀ, ਹਾਂ ਉਹ ਰੱਖੜੀ ਦੀ, ਲੱਕੜੀ ਦੀ, ਲੱਕੜੀ ਦੀ।
ਹਾਂ, ਕਾਹਦੀ ਕਾਹਦੀ? ਅੱਛਾ,
ਹਾਂਜੀ, ਲੱਕੜੀ ਦੀ ਆਫਰ ਵੀ ਲੱਗੀ ਹੋਈ ਹੈ ਬਈ।
ਕੁੱਲ ਮਿਲਾ ਕੇ ਤੇ ਯਕੀਨ ਨਹੀਂ ਕਰਨਾ ਤੁਸੀਂ, ਜੋ ਕੁਛ ਵੀ ਬੋਲਦਾ ਤੇ ਯਕੀਨ ਨਹੀਂ ਕਰਨਾ।
ਜੇ ਯਕੀਨ ਜ਼ਰੂਰ ਕਰਿਓ। ਹਾਂ, ਆਪਣਾ ਟੈਟੂ ਸਟੂਡੀਓ ਬਾਈ, ਉੱਧਰ ਟੈਟੂ, ਉੱਧਰ ਨਿਗਾਹ ਮਰਾ ਦੀ ਬਈ ਥੋੜ੍ਹੀ ਜਿਹੀ। ਇਹ ਆਪਣੇ ਸਾਰੇ ਟੈਟੂ ਬਈਆਂ ਨੇ ਕਰਾਏ ਹੋਏ ਆ। ਆਹ ਜਿਹੜੇ ਵਿੱਚ ਦੇ ਹੋ ਗਏ, ਜਿਵੇਂ ਆਹ ਚੀਜ਼ ਹੋ ਗਈ ਤੇ ਆਹ ਥੀਮ ਹੋ ਗਈ, ਇਹ ਆਪਾਂ 1500 'ਚ ਕਰਦੇ ਹਾਂ।
ਕਿਆ ਬਾਤ ਆ।
ਜੇ ਕੋਈ ਭੈਣ ਭਰਾ ਵਾਲਾ ਟੈਟੂ ਹੋ ਗਿਆ, ਜਿਵੇਂ ਕਹਿ ਦਈਏ ਆਹ ਚੀਜ਼ ਤੇ ਇਹਦੇ ਵਿੱਚ ਨਾਮ ਹੋ ਗਿਆ, ਇਹ ਆਪਾਂ ਵੀ 1500 'ਚ ਕਰਦੇ ਹਾਂ। ਇਕੱਲਾ ਨੇਮ 700 ਤੋਂ ਸਟਾਰਟ ਆ।
ਤੇ ਜਿੰਮ ਵਾਲਿਆਂ ਵਾਸਤੇ ਆ ਡੰਬਲ ਜਾ ਕਿੰਨੇ ਚ ਹਿਸਾਬ ਦੇਣਾ,
ਹਾਂ, ਇਹ 700 'ਚ, ਦੋ 1500 ਦੇ ਬਈ।
ਇਹਨੂੰ ਕਹਿੰਦੇ ਹੁੰਦੇ। ਦੇਖੋ ਬਲੌਗ ਦੇ ਵਿੱਚ ਫ੍ਰੀ ਦੀ ਪ੍ਰਮੋਸ਼ਨ ਹੋ ਰਹੀ ਹੈ ਯਾਰ ਦੀ।
ਹਾਂ, ਹਾਏ ਹਾਏ, ਅੱਜ ਕੋਈ ਨਹੀਂ ਜਾਣਾ ਬਈ, ਅਸੀਂ ਉਹਦਾ ਬੜਾ ਦੁਖੀ ਹੁੰਦਾ, ਹੁਣੇ ਆਰਡਰ ਚੋਂ ਆਏ ਸੀ।
ਅੱਜ ਕਿਵੇਂ ਬੈਠਾ, ਅੱਜ ਗਿਆ ਨਹੀਂ ਕਰੇ। ਸੋ ਮਿੱਤਰੋ, Barnala ਤੁਹਾਨੂੰ ਲਗਭਗ ਆਪਾਂ ਕਵਰ ਕਰਕੇ ਦਿਖਾਤਾ ਤੇ ਹੁਣ ਨਿਕਲ ਰਹੇ ਹਾਂ ਬਰਨਾਲੇ ਚੋਂ ਬਾਹਰ, ਕਿਉਂਕਿ ਯਾਰ ਮੈਨੂੰ ਫੋਨ ਕਾਲ ਬਹੁਤ ਆਈ ਜਾਂਦੇ ਆ। ਤੇ ਮੈਂ ਕੱਢ ਗਿਆ ਸੀ ਅੱਜ ਗੁੱਲਾ ਖੇਡਣ ਵਾਲਿਆਂ ਦਾ ਵੀ ਯਾਰ ਮੈਂ ਨਹੀਂ ਆਉਂਦਾ ਵਾਲੀਬਾਲ ਖੇਡਣਾ, ਕਿਉਂਕਿ ਯਾਰ ਟਾਈਮ ਬਹੁਤ ਵੇਸਟ ਹੁੰਦਾ ਉੱਥੇ। ਹੁਣ ਮੈਨੂੰ ਫੋਨ ਬਹੁਤ ਆਈ ਜਾਂਦੇ, ਇਸ ਕਰਕੇ ਯਾਰ ਮੈਨੂੰ ਨਾ ਜਲਦੀ ਜਲਦੀ ਦੇ ਵਿੱਚ ਪਹੁੰਚਣਾ ਪੈਣਾ ਤੇ ਜਲਦੀ ਜਲਦੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਗੋਲੀ ਵਾਂਗੂ ਹੀ ਜਾਊ ਮੋਟਰਸਾਈਕਲ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਹਾਂ, ਆ ਗਿਆ ਤਰਕਸ਼ੀਲ ਚੌਂਕ, ਦੁਬਾਰੇ ਫੇਰ ਵਿਜ਼ਿਟ ਆਪਾਂ ਕਰ ਲਈ ਆ। ਇਹ ਤੋਂ ਬਾਅਦ ਪਹਿਲਾਂ ਤਾਂ ਚੰਦਰੇ ਦਾ ਤਾਂ ਤੋਂ ਪਹਿਲਾਂ ਸਿੰਘ ਜੀ ਆਇਆ ਮੂਹਰੇ। ਆਏ ਹਾਏ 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 ਵਾਹਿਗੁਰੂ, ਜੰਪ ਬਹੁਤ ਨੇ ਯਾਰ, ਤਾਂ ਵੱਡੇ ਵੀ ਵਾਲੇ ਨੇ ਇੱਥੇ, ਜੰਪ ਹੈ ਵੀ ਵਾਲੇ ਨੇ। ਹੁਣ ਨਿਕਲ ਚੱਲ ਜੱਟਾ, ਦਵਾ ਦਵ ਦਵਾ ਦਵ, ਜਿਹਨੂੰ ਕਹਿੰਦੇ ਆ ਦਵਾ ਦਵ। ਚੋਬਰ ਇਧਰਲੇ ਪਾਸੇ ਟ੍ਰੈਫਿਕ ਦੇ ਵਿੱਚ ਵੀ 100 ਪਲੱਸ ਹੀ ਜਾਂਦਾ ਮਿੱਤਰੋ, ਇਹਨੂੰ ਘਟਾ ਕੇ 80 85 ਕਰ ਚੋਬਰਾ। ਨਹੀਂ ਉਹ ਕੱਲ੍ਹ ਦੱਸੀ ਕਿਹਦੇ ਨਾਲ ਬਿਤਾਈ ਰਾਤ ਹੈ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਹੱਥ ਸਾਲਾ ਕਰਨਾ ਉਹਦੇ ਨਾਲ ਚੜਿਆ ਪਿਆ ਮੂੰਹ ਤੇ। Jump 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 jump. ਪਤਾ ਬਈ ਡਿੱਪਰ ਵਾਲਿਆ, ਤੂੰ ਵੀ ਇੱਧਰ ਮੁੜਨਾ, ਮੈਂ ਵੀ ਇੱਧਰ ਹੀ ਮੁੜਨਾ। ਆ ਜਾਂਦੀ ਆ ਮਿੱਤਰੋ, ਜਿਵੇਂ ਕਰੀਏ ਥਾਰ ਦੀ ਮਾਤਾ, ਜਾਂ ਆਪਾਂ ਥਾਰ ਦੀ ਮਾਸੀ ਦੀ ਕੁੜੀ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਗੱਡੀਆਂ ਮਿੱਤਰੋ ਥਾਰ ਤੋਂ ਪਹਿਲਾਂ ਲਾਂਚ ਹੋਈਆਂ ਸੀ। ਮੇਜਰ ਗੱਡੀ ਆ ਇਹ ਤੇ ਅੱਜ ਵੀ ਬਰਕਰਾਰ ਆ, ਚੱਲਦੀ ਆ ਟੌਪ ਕਲਾਸ। ਤੇ ਆਪਾਂ ਆ ਚੁੱਕੇ ਆ ਆਪਣੇ ਮੇਨ ਹਾਈਵੇ ਤੇ, ਤੇ ਹੁਣ ਆਪਾਂ ਜਲਦੀ ਤੋਂ ਜਲਦੀ ਕਰਕੇ ਵਿਜਿਟ ਵਿਜਿਟ ਉੱਗੋ ਕੇ। 108 108 ਵੀ ਭੱਜੀ ਆਉਂਦੀ ਆ, 108 108। ਵਾਹ ਜੀ ਵਾਹ, ਮਹਿੰਦਰਾ ਦਾ ਪਾਰਟੀ ਟੱਕਰੀ ਜਾਂਦਾ ਅੱਜ ਤਾਂ ਭਾਵੇਂ ਨਾ। ਇੱਕ ਆ ਜਾਂਦੀ ਹੈ ਮਿੱਤਰੋ ਸਰਦਾਈ ਰੰਗ ਦੀ ਜੀਪ, ਇਹ ਮਿੰਨੀ ਜੀਪ ਆ, ਮਿੰਨੀ ਮੇਜਰ ਆ। ਇਹਨਾਂ ਦੇ ਵਿੱਚ ਨਾ ਦੋ ਆਏ ਸੀਗੇ, ਜਿਹੜੀ ਪਹਿਲਾਂ ਵਾਲੀ ਆਪਾਂ ਦੇਖੀ ਆ ਉਹ ਥੋੜ੍ਹੀ ਜਿਹੀ ਵੱਡੇ ਸਾਈਜ਼ ਦੇ ਵਿੱਚ ਆ, ਉਹ ਖਾਣੀ 56 ਪਤਾ ਨਹੀਂ ਕਿਹੜੀ ਵੱਜਦੀ ਆ ਯਾਰ ਬਾਡੀ, 56 ਇੰਚ ਬਾਡੀ ਵੱਜਦੀ ਆ, ਪਤਾ ਨਹੀਂ ਇਹ 42 ਇੰਚ ਵੱਜਦੀ ਆ। ਇੰਚਾਂ ਦਾ ਹਿਸਾਬ ਕਿਤਾਬ ਜਾਂ ਕੋਈ ਯਾਰ ਐਗਜੈਕਟ ਨਹੀਂ ਪਤਾ, ਦੋਨਾਂ 'ਚ ਬਸ ਇਹੀ ਫਰਕ ਆ। ਬਾਕੀ ਮੂਹਰੋਂ ਸੋ ਸੂਜੀ ਸੇਮ ਆ, ਮਗਰੋਂ ਬਾਡੀ ਦੀ ਇਹ ਛੋਟੀ ਬਾਡੀ ਦੀ ਜੀਪ ਕਹਿੰਦੇ, ਉਹ ਵੱਡੀ ਬਾਡੀ ਦੀ ਜੀਪ ਆ। ਬਸ ਆਪਾਂ ਚਲਾ ਰਹੇ ਹਾਂ ਹੁਣ ਬਾਈਕ 80 ਤੇ। ਜਿਹੜੇ ਤੁਸੀਂ ਮਿੱਤਰੋ ਹਿੰਦੀ ਵਾਲੇ ਬਲੌਗਰ ਦੇਖਦੇ ਹੋ, ਉਹਨਾਂ ਦੀ ਸਪੀਡ ਬਾਜ਼ਾਰ ਦੇ ਵਿੱਚ ਜਿਹੜੀ ਤੁਸੀਂ ਬਲੌਗ ਦੇਖਦੇ ਹੋ GoPro 'ਚ ਬਾਹਲਾ ਤੇਜ਼ ਜੇ ਲੱਗਦਾ ਹੁੰਦਾ, ਉਹ ਇਹਨਾਂ ਦੇ ਮੀਟਰ ਦੇਖਿਆ ਕਰੋ ਤੁਸੀਂ, 40 45 50 ਹੱਦ। ਥੱਲੇ ਪਾਸੇ ਚੋਬਰ 100 ਤੋਂ ਥੱਲੇ ਨਹੀਂ ਲਾਉਂਦਾ, 80 ਪਲੱਸ ਹੀ ਜਾਂਦਾ, 80 90 80 90। ਆ ਦੇਖੋ 50 ਦਾ ਹੋਣਾ ਇਹਨੂੰ ਓਵਰਟੇਕ ਕਰਨ ਸਮੇਂ, ਚੱਕੋ 72 ਓਵਰਟੇਕ ਕਰਦੇ ਕਰਦੇ। ਯਾਰ ਆਹ ਰੌਕਟ ਨੂੰ ਐਵੇਂ ਨਹੀਂ ਆਪਾਂ ਇਹਦਾ ਨਾਂ ਰੌਕਟ ਰੱਖਿਆ, ਸਵਾਦ ਬਹੁਤ ਦਿੰਦਾ ਇਹ। ਅਜੇ ਤਾਂ ਸੇਮਾ ਗੇਅਰ ਪਾਈ ਨਹੀਂ। ਤੇ ਇੱਥੇ ਵਾਲੇ ਜਿਹੜੇ ਟੋਏ ਆ ਯਾਰ, NHAI ਨੂੰ ਅਪੀਲ ਆ ਯਾਰ, ਤੁਸੀਂ ਟੋਲ ਬਹੁਤ ਵਸੂਲਦੇ ਹੋ, ਵੈਸੇ ਸਾਡਾ ਨਹੀਂ ਲੱਗਦਾ ਮੱਲੀਆਂ ਵਾਲੇ ਟੋਲ ਤੇ। ਤੇ ਜਿਹੜੇ ਵੀਰ ਦਿੰਦੇ ਆ ਯਾਰ, ਉਹਨਾਂ ਨੂੰ ਕਹੋ ਵੀ ਕੰਪਲੇਂਟਾਂ ਕੰਪਲੂਟਾਂ ਸੱਟੋ। ਆਹ ਜਗ੍ਹਾ ਦੇ ਉੱਤੇ ਟੋਏ ਬਾਹਲੇ ਵੱਡੇ ਵੱਡੇ ਆ। ਦੇਖੋ ਮਿੱਤਰ, ਵਿਚਾਰਾ ਬਚਾ ਬਚਾ ਲੰਘਾਉਂਦਾ ਗੱਡੀ। ਜਦੋਂ ਇੱਥੇ ਲੈ ਲੂ ਕੇ ਆਈ ਦੀ ਆ, ਕਦੇ ਐਂ ਲੱਗਦਾ ਵੀ ਯਾਰ ਥੱਲੇ ਨਾ ਲੱਗ ਜੇ ਕਿਤੇ ਛੋਟੀ ਗੱਡੀ। ਉਹ ਨਿਕਲੋ ਹੁਣ ਛੇਤੀ। ਆਏ ਹਾਏ ਹਾਏ ਵਾਹਿਗੁਰੂ। ਉਖਲੀਆਂ ਦੇ ਵਿੱਚ ਕਹਿੰਦੇ ਟਬਾ ਟੱਪ ਹੋਇਆ ਪਿਆ ਕੰਮ।
ਚੱਕ ਮਿੱਤਰਾ, ਚੋਬਰ ਹੱਥ 'ਚ ਬੀੜੀ ਲਈ ਜਾਂਦਾ, ਧੂਮਰਪਾਨ ਸਿਹਤ ਲਈ ਹਾਨੀਕਾਰਕ ਆ ਬੀੜੀਏ। ਹੁਣ ਮੂਹਰੇ ਆ ਗਿਆ ਸੂਰਜ ਤੇ ਆਪਾਂ ਐਨਕਾਂ ਲਾ ਲਈਏ ਹੁਣ ਚੋਬਰਾ ਕਾਲੀਆਂ, ਇਹਨੂੰ ਚੱਕ ਦਈਏ ਉੱਪਰ ਨੂੰ। ਇਹਦਾ ਆ ਪਿਆ ਪੁਆਇੰਟ, ਇਹ ਇੱਥੋਂ ਹੀ ਸੁੱਟ ਲਈਏ ਐਨਕ ਕਾਲੀ। ਕਿਆ ਬਾਤ ਆ ਯਾਰ, ਵਿਊ ਹੀ ਬਦਲ ਗਿਆ ਜਮਾ, ਮਾਹੌਲ ਇੱਕ ਨੰਬਰ 'ਚ ਹੀ ਹੋ ਗਿਆ ਜਮਾ। ਤੇ ਆਹ ਆਪਣਾ ਪੰਜਾਬੀ ਭਰਾ ਇੱਥੇ ਲਾਉਂਦਾ ਮਿੱਤਰੋ ਬਰਗਰਾਂ ਦੀ ਟਰਾਲੀ ਲਾਉਂਦਾ, ਰੇਹੜੀ ਤਾਂ ਭਈਏ ਲਾਉਂਦੇ ਹੁੰਦੇ, ਇਹ ਬਾਈ ਟਰਾਲੀ ਲਾਉਂਦਾ 855 ਮੂਹਰੇ ਜੋੜਿਆ ਪੁਰਾਣਾ ਫੱਟੀ ਵਾਲਾ, ਜੇਲ੍ਹ ਦੇ ਬਿਲਕੁਲ ਸਾਹਮਣੇ। ਤੁਸੀਂ ਇਹ ਵੀਰ ਤੋਂ ਬਰਗਰ ਜ਼ਰੂਰ ਖਾ ਕੇ ਜਾਇਓ, ਕਿਉਂਕਿ ਪੰਜਾਬੀ ਹੋ, ਪੰਜਾਬੀਆਂ ਦੀ ਸਪੋਰਟ ਕਰੋ ਯਾਰ ਦੱਬ ਕੇ। ਸਾਡੀ ਕੋਸ਼ਿਸ਼ ਤਾਂ ਹਮੇਸ਼ਾ ਹੀ ਇਹ ਰਹਿੰਦੀ, ਅੱਜ ਤੇਜ਼ੀ ਨਾ ਹੁੰਦੀ ਆਪਾਂ ਵੱਡੇ ਚੈਨਲ ਦੇ ਉੱਤੇ ਬਾਈ ਦੀ ਪ੍ਰਮੋਸ਼ਨ ਵੀ ਕਰ ਦਿੰਦੇ ਯਾਰ। ਹੋਰ ਦੱਸੋ, ਕਿਆ ਬਾਤ ਆ, ਸਪਲੈਂਡਰ ਵਾਲਾ ਬੜਾ ਭਾਵੇਂ ਜੋ ਦੂਜੀ ਫੀਲਿੰਗ ਲੈ ਰਿਹਾ ਓਏ। ਨਹੀਂ ਸੱਜਣਾ ਨਹੀਂ, ਨਾ ਮਿੱਠਿਆ ਨਾ, ਉਹ ਗੱਲ ਆ। ਆ ਮਰ ਗਿਆ ਸੀਸੇ ਤੇ ਮੱਛਰ ਆ ਕੇ। 105 104। ਚਲੋ ਮਿੱਤਰੋ ਪੂਰੀ ਫੌਜ ਹੋਈ ਇਹਦੇ ਦਾ, ਹਜੇ ਤਾਂ ਬਹੁਤ ਰੇਸ ਦੀ ਰਹਿੰਦੀ ਆ। ਉਦੋਂ ਤਾਂ ਐਂ ਕਹਿੰਦਾ ਗੱਡੀਆਂ ਗੁੱਡੀਆਂ ਜਿਹਨੂੰ ਵੀ ਪਾਸੇ ਹੋ ਜਾਓ, ਆਉਂਦਾ ਕੋਈ, ਪਾਸੇ ਹੋ ਜਾਓ ਪਾਸੇ। ਆਹ ਜੰਪਾਂ ਦਾ ਬੜਾ ਰੌਲਾ ਯਾਰ ਮੇਨ ਹਾਈਵੇ ਤੇ, ਹੋਣੇ ਚਾਹੀਦੇ ਨਹੀਂ ਵੈਸੇ। ਤੇ ਸੋ ਮਿੱਤਰੋ ਹੁਣ ਆਪਾਂ ਉੱਗੋਕੇ ਪਹੁੰਚਾਂਗੇ, ਬਸ ਜਾ ਕੇ ਹੈਲਮਟ ਆਪਾਂ ਲਾਉਣਾ, GoPro ਕਰ ਦਾਂਗੇ ਬੰਦ, ਤੁਹਾਨੂੰ ਆਉਣ ਵਾਲੀ ਹਕੀਕਤ ਦੱਸ ਦਈਏ। ਤੇ ਬਲੌਗ ਨੂੰ ਅੱਜ ਵਾਲੇ ਨੂੰ ਕਰਦੇ ਆਂ ਗਾਈਜ਼ ਆਪਾਂ ਇੱਥੇ ਹੀ ਖਤਮ, ਤੇ ਦੱਬ ਕੇ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ Barnala ਵੇਟ ਕੀਤਾ, ਕੱਲ੍ਹ ਨੂੰ ਤੁਹਾਨੂੰ ਹੋਰ ਘੈਂਟ ਜੀ ਚੀਜ਼ ਦਿਖਾਵਾਂਗੇ, ਕਿਉਂਕਿ ਫਿਲਹਾਲ ਯਾਰ ਤੁਹਾਨੂੰ ਐਵੇਂ ਕਰੀਏ ਅਸੀਂ ਲੰਘ ਜਾਈਏ ਲੰਬੇ ਟੂਰ ਤੇ, ਬਜਟ ਹੈ ਨਹੀਂ ਹਲੇ, ਬਜਟ ਚੱਲ ਰਿਹਾ ਲੋ, ਜਿਹੜੀ ਕਿ ਹਕੀਕਤ ਆ। ਜਦੋਂ ਥੋੜ੍ਹੇ ਜਿਹੇ ਪੈਸੇ ਆ ਗਏ ਆਪਾਂ ਉਹ ਤੋਂ ਬਾਅਦ ਟੂਰ ਵੀ ਲਾਵਾਂਗੇ, ਅਜੇ ਤੁਹਾਨੂੰ ਨੇੜੇ ਨੇੜੇ ਦੀਆਂ ਚੀਜ਼ਾਂ ਕਵਰ ਕਰਕੇ ਦਿਖਾਵਾਂਗੇ। ਤੇ ਬਲੌਗ ਨੂੰ ਯਾਰ ਸ਼ੇਅਰ ਜ਼ਰੂਰ ਕਰ ਦਿਓ ਯਾਰ ਦੱਬ ਕੇ, ਤੇ ਸਪੋਰਟ ਤੁਸੀਂ ਕਰਨੀ ਆ ਯਾਰ ਆਪਦੇ ਭਰਾ ਨੂੰ, ਜਿਵੇਂ ਅਸੀਂ ਪੰਜਾਬੀ ਭਰਾ ਨੂੰ ਭਰਾਵਾਂ ਨੂੰ ਕਰਦੇ ਹਾਂ, ਤੁਸੀਂ ਵੀ ਯਾਰ ਸਾਨੂੰ ਕਰੋ ਯਾਰ, ਕਿਉਂਕਿ ਪੰਜਾਬੀ ਦੇ ਵਿੱਚ ਬਲੌਗਰ ਬਹੁਤ ਘੱਟ ਆ, ਬਲੌਗ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਹਿੰਦੀ ਦੇ ਵਿੱਚ ਬਹੁਤ ਆ, ਬਹੁਤ ਵੀਰ ਇਹੋ ਜਿਹੇ ਯਾਰ ਜਿਹੜੇ ਪੰਜਾਬੀ ਹੋ ਕੇ ਵੀ ਹਿੰਦੀ ਦੇ ਵਿੱਚ ਬਲੌਗ ਕਰ ਰਹੇ ਆ, ਕਿਉਂਕਿ ਉਹਨਾਂ ਦੀ ਮਜਬੂਰੀ ਆ। ਹਿੰਦੀ ਦੇ ਵਿੱਚ ਵੇਖਣ ਵਾਲਿਆਂ ਦੀ ਕੁਆਂਟਿਟੀ ਜ਼ਿਆਦੇ ਆ, ਦੇਖਣ ਵਾਲੇ ਬੰਦੇ ਵੱਧ ਆ ਤੇ ਪੰਜਾਬੀ ਘੱਟ ਆ। ਤੇ ਮੈਂ ਫਿਰ ਵੀ ਯਾਰ ਐਂ ਵੀ ਪੰਜਾਬੀ ਦੇ ਵਿੱਚ ਹੀ ਬਲੌਗ ਆਵੇ, ਕਿਉਂਕਿ ਆਪਣੀ ਮਾਤਰ ਭਾਸ਼ਾ। ਜਦੋਂ ਅਸੀਂ ਹਿੰਦੀ 'ਚ ਚੱਲਣ ਲੱਗੇ ਫਿਰ ਬਹੁਤ ਵੀਰ ਕਮੈਂਟ ਵੀ ਕਰਨਗੇ ਵੀ ਯਾਰ ਹਿੰਦੀ 'ਚ ਹੋ ਗਏ ਹੈ ਨਾ ਯਾਰ, ਤਾਂ ਕਰਕੇ ਅਸੀਂ ਪੰਜਾਬੀ 'ਚ ਤੁਹਾਡੀ ਖਾਤਰ ਘੈਂਟ ਘੈਂਟ ਕੰਟੈਂਟ ਕੱਢ ਕੇ ਲੈ ਕੇ ਆਉਣੇ ਆ ਯਾਰ। ਤੁਸੀਂ ਦੇਖਿਓ, ਲਾਈਕ ਕਰੋ, ਸ਼ੇਅਰ ਵੀ ਕਰੋ ਯਾਰ।
ਸ਼ੇਅਰ ਵੀ ਕਰੋ, ਮੈਂ ਕਹਿੰਦਾ ਕਿ ਨਾ ਕਰੋ, ਪਰ ਲਾਈਕ ਤਾਂ ਕਰ ਦਿਓ। ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਕਮੈਂਟ ਵੀ ਕਰੋ ਤੇ ਦੱਸੋ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਯਾਰ ਕਿਹੋ ਜਿਹਾ ਬਲੌਗ ਦੇਖਣਾ ਚਾਹੁੰਦੇ ਹੋ, ਕਿਹੜੀ ਆਪਾਂ ਰਾਈਡ ਲਾਈਏ। ਜਿਵੇਂ ਆਪਾਂ ਇਹ ਤੋਂ ਪਹਿਲਾਂ ਥਾਰ ਦਾ ਆਫ ਰੋਡ ਕਰਿਆ ਸੀਗਾ, ਉਹ ਇਸੇ ਕਰਕੇ ਕਰਿਆ ਸੀ ਵੀ ਯਾਰ ਜੇ ਬਲੌਗ ਘੈਂਟ ਚੱਲ ਗਿਆ ਆਪਣਾ ਤਾਂ ਉਹਦਾ ਆਪਾਂ ਹਿੱਸਾ ਚੇਂਜ ਕਰਾਂਗੇ, ਹਿੱਸਾ ਉਹਦੇ 4x4 ਲਾਵਾਂਗੇ, ਆਪ ਹੀ ਕਰਾਂਗੇ ਸਾਰਾ ਕੁਝ, ਖੋਲ ਖਲਈਆ ਆਪ ਹੀ ਪੱਟਾਂਗੇ ਘਰੇ। ਤੇ ਇੱਕ ਉਹਦੇ ਹੁਣ ਟਰਬੋ ਲਾਉਣੀ ਆ, ਟਰਬੋ ਵਾਲਾ ਮੈਂ ਜੁਗਾੜ ਸਾਰਾ ਪਤਾ ਕਰੀ ਜਾਂਦਾ, ਉਹ ਟਰਬੋ ਨਹੀਂ ਹੈਗਾ ਇੰਜਣ ਉਹਦੇ 'ਚ, ਸਿਰਫ ਸਿੰਪਲ DI engine ਆ। ਟਰਬੋ ਲਾ ਕੇ ਉਹਨੇ ਹੋਰ ਅੱਗ ਕੱਢਣੀ ਆ। ਤੇ ਅੱਜ ਵਾਲੇ ਬਲੌਗ ਤੇ ਹੁਣ ਆਪਾਂ ਆਉਣੇ ਆ ਵਾਪਸ। ਤੇ ਆ ਗਿਆ ਆਰੀਆ ਭੱਟ ਸਕੂਲ ਤੇ ਇੱਧਰਲੇ ਪਾਸੇ ਆ ਗਿਆ ਆਰੀਆ ਭੱਟ ਕਾਲਜ। ਜਿੱਦਾਂ ਦਾ ਕਹਿੰਦੇ ਕੈਨੇਡਾ ਵਾਲਾ ਵੀਜ਼ੇ 'ਚ ਬੰਦ ਹੋਇਆ, ਉਹਨੇ ਸੱਪ ਕੱਢਿਆ ਟਰੰਪ ਵਰਗਿਆਂ ਨੇ, ਟਰੂਡੋ ਵਰਗਿਆਂ ਨੇ, ਉਹਦੇ ਦਾ ਕਾਲਜ 'ਚ ਰੌਣਕਾਂ ਬੜੀਆਂ ਲੱਗੀਆਂ ਯਾਰ ਇੱਥੇ। ਤੇ ਦੱਬ ਕੇ ਮਿੱਤਰੋ ਬਲੌਗ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਲਾਸਟ ਤੱਕ ਯਾਰ ਸਾਡੇ ਬਲੌਗ ਨੂੰ ਦੇਖੀ ਜਾਂਦੇ ਆ। ਸੋ ਦਿਲੋਂ ਧੰਨਵਾਦ, ਦਿਲੋਂ ਲਵ you ਆ, thank you so much.